ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਬਾਬਾ ਜੋਗਾ ਸਿੰਘ ਮਹਿਲ ਬੁਖਾਰੀ ਮਿਸ਼ਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਅਜਨਾਲਾ। ਤੇ ਇੱਥੇ ਜੀ ਬੇਨਤੀ ਆ ਜੀ, ਤੀਹ ਅਤੇ ਇਕੱਤੀ ਤਰੀਕ ਨੂੰ ਸਮਾਗਮ ਦੋ ਰੋਜ਼ਾ ਜੰਗੀ ਪੱਧਰ ਤੇ ਕਰਾਇਆ ਜਾ ਰਿਹਾ ਜੀ। ਤੀਜੇ ਰੋਜ਼ ਇੱਕ ਤਰੀਕ ਨੂੰ ਲੋੜਵੰਦ ਬੱਚਿਆਂ ਦੇ ਵਿਆਹ ਕਰਾਏ ਜਾਣਗੇ ਸੰਗਤ ਦੇ ਸਹਿਯੋਗ ਦੇ ਨਾਲ, ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਤੇ ਪਤਵੰਤੇ ਸੱਜਣਾਂ ਦੇ ਸਹਿਯੋਗ ਦੇ ਨਾਲ। ਇਹੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਸੰਗਤਾਂ ਅੱਗੇ ਵੀ ਇਹ ਜਿਹੜਾ ਸਮਾਗਮ ਆਪਾਂ ਇਹ ਪੱਕਾ, ਇਹਨੂੰ ਕੋਈ ਗਾਂਹ ਨਹੀਂ ਕੀਤਾ ਗਿਆ, ਕੋਈ ਪਿਛਾਂਹ ਨਹੀਂ। ਚਲੋ ਮੌਸਮ ਸੱਚੇ ਪਾਤਸ਼ਾਹ ਦੀ ਮਰਜ਼ੀ ਆ, ਅਕਾਲ ਪੁਰਖ ਦਿਨ ਦੇਣਗੇ ਮਹਾਰਾਜ ਜੀ। ਅਸੀਂ ਵੀ ਅਰਦਾਸ ਬੇਨਤੀ ਕਰ ਰਹੇ ਹਾਂ ਜੀ ਸਵੇਰੇ ਸ਼ਾਮ ਮਹਾਰਾਜ ਦੇ ਵੀ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ, ਜਿਹੜੀ ਆਫਤ ਪੰਜਾਬ ਤੇ ਆਈ ਆ ਉਹ ਮਹਾਰਾਜ ਕਿਰਪਾ ਕਰਨ। ਤੇ ਸੰਗਤਾਂ ਦੇ ਅਗਾੜੀ ਇਹੋ ਅਪੀਲ ਆ ਵੀ ਵੱਧ ਤੋਂ ਵੱਧ ਸਮਾਗਮ ਦੇ ਵਿੱਚ ਹਾਜ਼ਰੀਆਂ ਭਰਨ, ਗੁਰੂ ਸਾਹਿਬ ਦੇ ਅਗਾੜੀ ਸਾਰੇ ਨਤਮਸਤਕ ਹੋ ਕੇ ਤੇ ਅਰਦਾਸ ਬੇਨਤੀ ਸਰਬੱਤ ਦੇ ਭਲੇ ਵਾਸਤੇ ਕਰੀਏ।
ਕੀ ਕੀ ਸਮਾਗਮ ਹੋਣਗੇ ਬਾਬਾ ਜੀ, ਕਿਹੜੇ ਕਿਹੜੇ ਵਾਰ ਨੂੰ ਹੋਣਗੇ?
ਕੀਰਤਨ ਦਰਬਾਰ ਆ ਜੀ ਤੀਹ ਤੀਹ ਤਰੀਕ ਨੂੰ ਅ, ਕੀਰਤਨ ਦਰਬਾਰ ਆ ਤੇ ਨਾਲ ਕਥਾਵਾਚਕ ਭਾਈ ਸਾਹਿਬ ਗੁਰਪ੍ਰੀਤ ਸਿੰਘ ਜੀ ਸ਼ਹੀਦਾਂ ਸਾਹਿਬ ਵਾਲੇ ਪਹੁੰਚਣਗੇ ਜੀ, ਬਾਬਾ ਬਲਵਿੰਦਰ ਸਿੰਘ ਜੀ ਆ ਰੰਗੀਲਾ ਜੀ। ਤੇ ਅਗਲੇ ਦਿਨ ਢਾਡੀ ਅਤੇ ਕਵੀਸ਼ਰੀ ਜਥਾ ਆ ਜੀ, ਅ, ਜ- ਜਸਵੀਰ ਸਿੰਘ ਆਪਣਾ ਨਿਹੰਗ ਸਿੰਘ ਨੇ ਉਹ, ਹਾਂਜੀ ਸੁਖਬੀਰ ਸਿੰਘ, ਉਹ ਨਿਹੰਗ ਸਿੰਘ ਪਹੁੰਚਣ, ਕਵੀਸ਼ਰੀ ਜਥਾ ਜੀ। ਤੇ ਨਾਲ ਫਿਰ ਇੱਕ ਤਰੀਕ ਨੂੰ ਬੱਚੀਆਂ ਲੋੜਵੰਦਾਂ ਦੇ ਵਿਆਹ ਹੈ ਜੀ, ਆਨੰਦ ਕਾਰਜ ਕਰਾਂਗੇ ਜੀ। ਤੇ ਕਬੱਡੀ ਆ ਜੀ ਇਕੱਤੀ ਤਰੀਕ ਨੂੰ ਜੰਗੀ ਪੱਧਰ ਤੇ ਲੜਕੀਆਂ ਤੇ ਲੜਕਿਆਂ ਦੀ ਕਬੱਡੀ ਹੋਊਗੀ ਜੀ ਐਤਵਾਰ ਨੂੰ ਸ਼ਾਮ ਨੂੰ ਚਾਰ ਵਜੇ।
ਹੋਰ ਕੀ ਅਪੀਲ ਕਰਨੀ ਚਾਹੁੰਦੇ ਹੋ?
ਹੋਰ ਇਹੋ ਅਪੀਲ ਆ ਵੀ ਸੰਗਤਾਂ ਦੇ ਅਗਾੜੀ ਵੀ ਵੱਧ ਤੋਂ ਵੱਧ, ਹੁਣ ਚਲੋ ਮੌਸਮ ਤੇ ਚੱਲਣ ਹੀ ਡਿਆ, ਸਾਰਿਆਂ ਦੇ ਨਾਲ ਹੀ ਅਸੀਂ ਸਤਿਗੁਰ ਦੇ ਅਗਾੜੀ ਅਰਦਾਸ ਬੇਨਤੀ ਕਰ ਰਹੇ ਹਾਂ ਤੇ ਹੁਣ ਅਕਾਲ ਪੁਰਖ ਹੀ ਜਾਣਦਾ ਉਹਦੀ ਮੌਤ 'ਚ ਆਪਣੇ 'ਚ ਕੀ ਹੋ ਰਿਹਾ ਜੀ। ਤੇ ਇਹੋ ਹੀ ਵੱਧ ਤੋਂ ਵੱਧ ਸਗ- ਸਮਾਗਮ ਸਾਰੇ ਤੁਸੀਂ ਤਿਆਰੀਆਂ ਵੇਖ ਰਹੇ ਹੋ, ਤਿਆਰੀਆਂ ਚੱਲ ਰਹੀਆਂ ਜੋਰਾਂ ਤੇ, ਤੇ ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਨੇ ਹਾਜ਼ਰੀਆਂ ਭਰਨ, ਮਹਾਰਾਜ ਦੇ ਸੱਚੇ ਪਾਤਸ਼ਾਹ ਦੇ ਨਤਮਸਤਕ ਹੋਣ ਤੇ ਮਹਾਰਾਜ ਅਗਾੜੀ ਅਰਦਾਸ ਬੇਨਤੀ ਜੋਰੜੀ ਕਰੀਏ, ਸੱਚੇ ਪਾਤਸ਼ਾਹ ਭਲਾ ਕਰਨ ਪੰਜਾਬ ਦਾ।